ਜੈ Sri Dhanwantri ਜੀ। ਪਹਿਲੀ ਵੀਡੀਓ 'ਚ ਮੈਂ ਆਪਣੇ ਭੈਣ ਭਰਾਵਾਂ ਨੂੰ ਬੀਪੀ ਵਧੇ ਹੋਏ ਦਾ ਇਲਾਜ ਦੱਸਿਆ। ਹੁਣ ਮੈਂ ਅਗਲੀ ਵੀਡੀਓ 'ਚ ਬੀਪੀ ਘਟੇ ਹੋਏ ਦਾ ਇਲਾਜ ਦੱਸਾਂਗੀ ਵੀ ਬੀ ਘਟੇ ਹੋਏ ਬੀਪੀ ਨੂੰ ਕਿਵੇਂ ਨੋਰਮਲ ਰੱਖਿਆ ਜਾ ਸਕਦਾ, ਕਿਵੇਂ ਵਧਾਇਆ ਜਾ ਸਕਦਾ। ਇਹਦੇ ਵਿੱਚ ਆਪਾਂ ਨੇ ਕੀ ਲੈਣਾ? ਇਹਦੇ ਵਿੱਚ ਆਪਾਂ ਨੇ ਪਹਿਲਾਂ ਤਾਂ ਗੁੜ ਲੈਣਾ ਅਤੇ ਨਮਕ ਲੈਣਾ ਅਤੇ ਨਿੰਬੂ ਲੈਣਾ। ਇਹਨਾਂ ਤਿੰਨੇ ਚੀਜ਼ਾਂ ਨੂੰ ਮਿਲਾ ਕੇ ਕਾੜਾ ਪੀਣ ਨਾਲ ਬੀਪੀ ਨੂੰ ਵਧਾਇਆ ਜਾ ਜਾ ਸਕਦਾ। ਘਟੇ ਹੋਏ ਬੀਪੀ ਦਾ ਇੱਕ ਤਾਂ ਇਹ ਇਲਾਜ ਆ। ਦੂਸਰਾ ਆਪਾਂ ਕੀ ਕਰਨਾ? ਦੂਸਰੇ ਦੇ ਵਿੱਚ ਆਪਾਂ ਨੇ ਸੰਤਰੇ ਦਾ ਰਸ ਲੈਣਾ, ਅਨਾਨਾਸ ਦਾ ਰਸ ਲੈਣਾ, ਅਨਾਰਾਂ ਦਾ ਰਸ ਲੈਣਾ, ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ। ਤੁਸੀਂ ਇਹ ਇਕੱਲੇ ਇਕੱਲੇ ਵੀ ਪੀ ਸਕਦੇ ਹੋ, ਮਿਕਸ ਕਰਕੇ ਵੀ ਪੀ ਸਕਦੇ ਹੋ। ਇਹਨਾਂ ਨੂੰ ਨਮਕ ਲਗਾਉਣਾ ਜਾਂ ਇਹਨਾਂ ਦੇ ਵਿੱਚ ਨਮਕ ਮਿਲਾ ਲੈਣਾ ਥੋੜ੍ਹਾ ਜਿਹਾ, ਸੇਂਧਾ ਨਮਕ। ਇਹਦੇ ਨਾਲ ਜਿਹੜਾ ਤੁਹਾਡੇ ਬੀਪੀ ਦੀ ਸਮੱਸਿਆ ਉਹ ਠੀਕ ਰਹੂਗੀ। ਜਿਹੜਾ ਬੀਪੀ ਦਾ ਘਟਣਾ, ਇਹ ਵੀ ਇੱਕ ਆਮ ਸਮੱਸਿਆ ਬਣ ਚੁੱਕਿਆ। ਇਹਦੇ ਵਿੱਚ ਵੀ ਬਹੁਤ ਭੈਣ ਭਰਾ ਦਵਾਈਆਂ ਲੈਂਦੇ ਨੇ, ਦਵਾਈਆਂ ਲੈ ਲੈ ਕੇ ਵੀ ਅੱਕ ਚੁੱਕੇ ਨੇ। ਕਈਆਂ ਨੂੰ ਤਾਂ ਇਹਦੀ ਗੋਲੀ ਹੀ ਲੱਗੀ ਹੋਈ ਆ ਬੀਪੀ ਦੀ, ਨੋਰਮਲ ਦੀ। ਕਦੇ ਉਹਨਾਂ ਦਾ ਬੀਪੀ ਵੱਧ ਜਾਂਦਾ, ਕਦੇ ਘੱਟ ਜਾਂਦਾ। ਇਹਦੇ ਵਿੱਚ ਵੀ ਗੋਲੀ ਲੱਗੀ ਹੋਈ ਆ, ਬੀਪੀ ਘਟਾ ਘਟਾਉਣ ਵਧਾਉਣ ਦੀ ਗੋਲੀਆਂ ਲੈਂਦੇ ਨੇ ਵੀ ਇਹਨੂੰ ਜੇ ਨੋਰਮਲ ਰੱਖਿਆ ਜਾਵੇ ਤਾਂ ਠੀਕ ਹੁੰਦਾ ਬੀਪੀ। ਇਹਦੀ ਇੱਕ ਸਭ ਤੋਂ ਅੱਸੀ ਦਵਾ ਹੈਗੀ ਆ। ਰੋਜ਼ ਆਪਾਂ ਕੀ ਕਰਨਾ? ਗੰਨੇ ਦਾ ਰਸ, ਗੰਨੇ ਦਾ ਰਸ ਬੀਪੀ ਨੂੰ ਵਧਾਉਣ ਵਾਸਤੇ ਸਭ ਤੋਂ ਚੰਗੀ ਦਵਾ। ਗੰਨੇ ਦੇ ਰਸ 'ਚ ਕੀ ਕਰਨਾ? ਥੋੜ੍ਹਾ ਜਿਹਾ ਨਮਕ ਪਾ ਲੈਣਾ, ਉਹਦੇ ਨਾਲ ਵੀ ਜਿਹੜਾ ਘਟਿਆ ਹੋਇਆ ਬੀਪੀ ਆ ਉਹ ਉੱਪਰ ਉੱਠ ਖੜ੍ਹਦਾ। ਇਸ ਤਰ੍ਹਾਂ ਇਹ ਚੀਜ਼ਾਂ ਦਾ ਇਸਤੇਮਾਲ ਕਰਨਾ ਹੈ ਜਿਹੜਾ ਜੇ ਅਗਰ ਬੀਪੀ ਘਟਿਆ ਹੋਵੇ। ਕਈ ਵਾਰੀ ਆਪਾਂ ਕੀ ਕਰਦੇ ਹਾਂ, ਜਦੋਂ ਨਿਮਨ ਰਕਤਚਾਪ ਵੀ ਇਹਨੂੰ ਆਯੁਰਵੈਦਿਕ ਭਾਸ਼ਾ ਵਿੱਚ ਕਹਿੰਦੇ ਨੇ, ਇਹਦੇ ਵਿੱਚ ਆਪਾਂ ਗਾਂ ਦਾ ਘਿਓ ਲੈਣਾ, ਉਹਦੇ 'ਚ ਗੁੜ ਮਿਲਾ ਲੈਣਾ ਜਾਂ ਇਕੱਲਾ ਗਾਂ ਦਾ ਘਿਓ, ਉਹਨੂੰ ਪਾਣੀ ਵਿੱਚ ਗਰਮ ਪਾਣੀ ਕਰਨਾ, ਗਾਂ ਦਾ ਘਿਓ ਮਿਲਾ ਲੈਣਾ, ਦੇਸੀ ਗਾਂ ਦਾ ਘਿਓ ਲੈਣਾ, ਉਹਨੂੰ ਘਿਓ ਨੂੰ ਪਾਣੀ 'ਚ ਮਿਲਾ ਕੇ ਉਹਨੂੰ ਲਗਾਤਾਰ ਪਿਲਾਉਣਾ ਜਿਹਦਾ ਬੀਪੀ ਘਟਦਾ। ਇਹਦੇ ਨਾਲ ਵੀ ਉਹਨੂੰ ਇਹ ਸਮੱਸਿਆ ਤੋਂ ਬਹੁਤ ਜ਼ਿਆਦਾ ਰਾਹਤ ਮਿਲੂਗੀ।
ਇਹਦੇ ਵਿੱਚ ਆਪਾਂ ਇਹਨਾਂ ਚੀਜ਼ਾਂ ਦੀ ਹੀ ਵਰਤੋਂ ਕਰ ਸਕਦੇ ਹਾਂ ਤਾਂ ਜੋ ਆਪਣਾ ਜਿਹੜਾ ਬੀ ਪੀ ਆ ਉਹ ਠੀਕ ਰਹਿ ਸਕੇ। ਇਹਦੇ ਵਿੱਚ ਵੱਧ ਤੋਂ ਵੱਧ ਲਿਕੁਇਡ ਅਤੇ ਪਾਣੀ ਵਾਲੀਆਂ ਚੀਜ਼ਾਂ ਦੀ ਵਰਤੋਂ ਕਰਨੀ ਆ ਤਾਂ ਜੋ ਬੀ ਪੀ ਨੋਰਮਲ ਰਹਿ ਸਕੇ। ਜ਼ਿਆਦਾ ਨੂਣ ਦੀ ਵਰਤੋਂ ਵੀ ਨਹੀਂ ਕਰਨੀ ਵੀ ਜ ਇੰਨਾ ਜ਼ਿਆਦਾ ਨੂਣ ਖਾ ਲਿਆ ਵੀ ਬੀ ਪੀ ਵੱਧ ਗਿਆ। ਜੇ ਅਗਰ ਬਾਹਲਾ ਜ਼ਿਆਦਾ ਬੀ ਪੀ ਘਟਿਆ ਹੋਇਆ, ਫਿਰ ਆਪਾਂ ਨੂਣ ਦਾ ਇਸਤੇਮਾਲ ਵੱਧ ਕਰ ਸਕਦੇ ਹਾਂ ਥੋੜ੍ਹਾ ਜਿਹਾ। ਊਂ ਤਾਂ ਆਪਾਂ ਸਵਾਦ ਅਨੁਸਾਰ ਦਾਲ ਸਬਜ਼ੀ 'ਚ ਪਾਉਂਦੇ ਹਾਂ। ਜੇ ਅਗਰ ਬੀ ਪੀ ਵੱਧ ਘਟਦਾ ਬਾਹਲਾ, ਫਿਰ ਆਪਾਂ ਨਮਕ ਦਾ ਇਸਤੇਮਾਲ ਥੋੜ੍ਹਾ ਜਿਹਾ ਜ਼ਿਆਦਾ ਕਰ ਸਕਦੇ ਹਾਂ। ਜੈ Sri Dhanwantri ਜੀ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਓ ਤਾਂ ਜੋ ਮੇਰੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ ਸ੍ਰੀ ਧਨਵੰਤਰੀ ਜੀ। ਜਿਹੜਾ ਘੰਟੇ ਵਾਲਾ ਬਟਨ ਹੁੰਦਾ, ਉਹ ਜ਼ਰੂਰ ਦਬਾ ਦਿਆ ਕਰੋ। ਜੈ ਸ੍ਰੀ ਧਨਵੰਤਰੀ ਜੀ।